ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਤੁਹਾਨੂੰ ਇੱਕ ਝਲਕ ਵਿਖਾਉਣੀ ਚਾਹੁੰਦਾ ਹਾਂ ਕਿ ਕਿਹੋ ਜਿਹੇ ਰਾਜ ਪ੍ਰਬੰਧ ਦੇ ਹੇਠਾਂ ਆਪਾਂ ਆਪਣਾ ਜੀਵਨ ਬਸਰ ਕਰ ਰਹੇ ਹਾਂ। Punjab ਦੀ ਗੱਲ ਕਰੂੰਗਾ। Punjab ਦੇ ਵਿੱਚ ਇਸ ਵੇਲੇ ਭਗਵੰਤ ਮਾਨ ਹੋਰੀ ਮੁੱਖ ਮੰਤਰੀ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕਹਿੰਦੇ ਸੀਗੇ ਕਿ ਆਪਾਂ ਬਦਲਾਵ ਲੈ ਕੇ ਆਵਾਂਗੇ। ਬਦਲਾਵ ਦੇ ਦਰਸ਼ਨ ਰੋਜ਼ ਹੀ ਹੁੰਦੇ ਆ ਜੀ। ਜਿਹੜੇ ਲੋਕ ਇੱਥੇ ਹੰਢਾ ਰਹੇ ਆ ਇਸ ਰਾਜ ਨੂੰ, ਉਹਨਾਂ ਲੋਕਾਂ ਨੂੰ ਪਤਾ ਹੈ ਵੀ ਕਿੰਨਾ ਕੁ ਜ਼ਿਆਦਾ ਬਦਲਾਵ ਆਇਆ। ਬੀਤੀ ਕੱਲ੍ਹ ਇੱਕ ਜਗਮਨ ਸਮਰਾ ਨਾਂ ਦਾ ਵਿਅਕਤੀ ਹੈ, ਤੁਹਾਨੂੰ ਯਾਦ ਆ ਜਾਊਗਾ ਜਦੋਂ ਮੈਂ ਤੁਹਾਨੂੰ ਦੱਸੂੰਗਾ ਕਿ ਇਹ ਉਹ ਸ਼ਖਸ ਹੈ ਜਿਹੜਾ canada ਦੇ ਵਿੱਚ ਰਹਿੰਦਾ ਔਰ ਇੱਥੋਂ Punjab ਤੋਂ ਸੰਗਰੂਰ ਹਲਕੇ ਦੇ ਵਿੱਚ ਪੈਂਦਾ ਉਹਦਾ ਪਿੰਡ, ਉੱਥੋਂ ਦਾ ਵਸਿੰਦਾ ਹੈ। ਅੱਜ ਕੱਲ੍ਹ ਉਹ canada ਦੇ ਵਿੱਚ ਹੈ, NRI ਹੈ ਔਰ ਉਹਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਇੱਕ ਕਥਿਤ ਅਸ਼ਲੀਲ ਵੀਡੀਓ ਹੈ, ਉਹਦੇ ਮੁਤਾਬਕ ਵੀ ਇਹ ਅਸ਼ਲੀਲ ਵੀਡੀਓ ਹੈ, ਇਹ ਤਾਂ ਹਾਲੇ ਟ੍ਰੇਲਰ ਹੈ, ਇਸ ਕਿਸਮ ਦੀਆਂ ਗੱਲਾਂ ਬਾਤਾਂ ਕੀਤੀਆਂ ਸੀਗੀਆਂ, ਉਹ ਵਾਇਰਲ ਕੀਤੀ ਸੀਗੀ। ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਇਹ ਵੀਡੀਓ AI ਦੇ ਨਾਲ ਬਣੀ ਹੋਈ ਹੈ। ਪੁਲਿਸ ਨੇ ਮੁਕੱਦਮਾ ਦਰਜ ਕੀਤਾ ਸੀਗਾ ਇਹ ਕਹਿ ਕੇ ਕਿ ਇਹ ਜਿਹੜੀ ਵੀਡੀਓ ਹੈ ਇਹ ਫੇਕ ਹੈ, ਇਹ AI ਦੇ ਨਾਲ ਬਣੀ ਹੋਈ ਹੈ। ਖੈਰ ਜੋ ਵੀ ਹੈ, ਜਿੱਦਾਂ ਵੀ ਹੈ, ਉਹ ਹਾਲੇ ਅਗਾਂਹ ਦੀ ਗੱਲ ਹੈ ਵੀ ਉਹਦੀ ਕੋਈ ਜਾਂਚ ਕਰੂੰਗਾ, ਕੋਈ ਪੈਰਵੀ ਕਰੂੰਗਾ ਜਾਂ ਨਹੀਂ ਕਰੂੰਗਾ, ਕੋਈ ਕਰਵਾਊਂਗਾ ਕਿ ਵੀਡੀਓ ਫੇਕ ਹੈ ਜਾਂ ਨਹੀਂ ਹੈ। ਹਾਲਾਂਕਿ ਜਗਮਨ ਸਮਰਾ ਨੇ ਦਾਅਵਾ ਕੀਤਾ ਸੀਗਾ ਕਿ ਜੇ ਕੋਈ ਇਹ ਸਾਬਤ ਕਰ ਦੇਵੇ ਕਿ ਇਹ AI ਦੇ ਨਾਲ ਬਣੀ ਹੋਈ ਹੈ ਤਾਂ ਮੈਂ 5 ਕਰੋੜ ਰੁਪਈਏ ਦਊਂਗਾ, ਜਿਹੜਾ ਕੋਈ ਇਹਨੂੰ ਸਾਬਤ ਕਰ ਦਊਗਾ ਕਿ ਇਹ AI ਦੇ ਨਾਲ ਬਣੀ ਹੋਈ ਹੈ। ਖੈਰ ਆਪਾਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਉਹ ਤੇ ਪੁਲਿਸ ਜਾਂਚ ਕਰੂੰਗੀ ਤਾਂ ਉਹਦੇ ਵਿੱਚ ਹੀ ਸਾਰਾ ਕੁਝ ਸਾਹਮਣੇ ਆਊਗਾ। ਇਸ ਤੋਂ ਇਲਾਵਾ ਜਿਹੜੇ ਮਾਹਰ ਨੇ, ਜਿਹੜੇ AI ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਆ, ਜਦੋਂ ਇਸ ਵੀਡੀਓ ਦੀ ਜਾਂਚ ਕਰਨਗੇ ਉਸ ਕਲਿੱਪ ਦੀ, ਤਾਂ ਫੇਰ ਹੀ ਸੱਚਾਈ ਸਾਹਮਣੇ ਆਊਗੀ। ਪਰ ਮੈਂ ਗੱਲ ਕਰਨ ਡਿਆ ਸੀਗਾ ਕਿ ਆਪਾਂ ਕਿਹੋ ਜਿਹਾ ਰਾਜ ਪ੍ਰਬੰਧ ਹੰਢਾਉਣ ਡਏ ਹਾਂ। ਜਗਮਨ ਸਮਰਾ ਦੇ ਉੱਪਰ ਦੋਸ਼ ਲੱਗਿਆ ਕਿ cripto currency ਨਾਂ ਦਾ ਇੱਕ ਰੈਕਟ ਚੱਲਦਾ ਹੈਗਾ, ਉਸ ਰੈਕਟ ਦਾ ਇੱਕ ਬਹੁਤ ਵੱਡਾ ਸਰਗਨਾ ਔਰ ਇਹਦੇ ਉੱਪਰ ਮੁਕੱਦਮਾ ਦਰਜ ਕਰਨਾ ਬਣਦਾ। ਇਸ ਕਰਕੇ ਮੁਕੱਦਮਾ ਦਰਜ ਬੀਤੀ ਕੱਲ੍ਹ ਕਰ ਵੀ ਦਿੱਤਾ ਗਿਆ ਹੈਗਾ। ਜਗਮਨ ਸਮਰੇ ਤੋਂ ਇਲਾਵਾ ਉਹਦੇ ਪੁੱਤਰ ਹਰਕੀਰਤ ਸਿੰਘ ਦੇ ਵਿਰੁੱਧ ਲੁੱਕ ਆਊਟ ਸਰਕੂਲਰ ਵੀ ਜਾਰੀ ਕੀਤਾ ਗਿਆ ਹੈਗਾ ਇਸ ਮਾਮਲੇ ਨੂੰ ਲੈ ਕੇ। ਇਹ ਕੇਸ ਅਕਤੂਬਰ 2025 ਦੇ ਵਿੱਚ ਰਜਿਸਟਰਡ ਹੋਇਆ, ਭਾਵ ਕਿ ਪਿਛਲੇ ਹੀ ਮਹੀਨੇ, ਜਿੱਥੇ ਉਹਨਾਂ ਨੂੰ ਫੇਕ cripto currency ਰੈਕਟ ਅਤੇ ਹਿਊਮਨ ਟ੍ਰੈਫਿਕਿੰਗ ਦੇ ਨਾਲ ਜੋੜਿਆ ਗਿਆ। ਪੁਲਿਸ ਇੱਥੋਂ ਦੀ ਤਾਲਮੇਲ ਕਰਦੀ ਪਈ ਹੈ canada ਦੇ ਨਾਲ ਕਿ ਇਹ ਦੋਸ਼ੀ ਹੈ, ਇਹਨੂੰ ਇੱਥੇ Punjab ਭੇਜਿਆ ਜਾਵੇ ਤਾਂ ਜੋ ਇਹਦੇ ਤੇ ਇਹ ਮੁਕੱਦਮਾ ਚਲਾਇਆ ਜਾ ਸਕੇ। ਹੁਣ ਜਿਹੜੀ ਮੈਂ ਗੱਲ ਕਰਨ ਡਿਆ ਸੀਗਾ ਵੀ ਕਿਹੋ ਜਿਹਾ ਰਾਜ ਪ੍ਰਬੰਧ, ਦੇਖੋ ਜਦੋਂ ਤੇ ਜਗਮਨ ਸਮਰਾ ਨੇ ਇਹ ਵੀਡੀਓ ਜਿਹੜੀ ਪਤਾ ਨਹੀਂ ਅਸਲੀ ਹੈ, ਪਤਾ ਨਹੀਂ ਨਕਲੀ ਹੈ, ਆਪਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ। ਜਦੋਂ ਤਾਂ ਇਹ ਵੀਡੀਓ ਵਾਇਰਲ ਕੀਤੀ ਹੈ, ਕਲਿੱਪ ਵਾਇਰਲ ਕੀਤਾ ਹੈਗਾ, ਉਸ ਤੋਂ ਬਾਅਦ ਆਹ ਪਰਚਾ ਦਰਜ ਹੋਇਆ। ਪਰ ਉਸ ਤੋਂ ਪਹਿਲਾਂ ਇਹਦਾ ਮਤਲਬ ਇਹ ਬਣਿਆ ਹੈਗਾ ਕਿ ਜੇ ਉਹ ਇਹ ਵਾਲੀ ਵੀਡੀਓ ਜਨਤਕ ਨਾ ਕਰਦਾ, ਇਹਨੂੰ ਵਾਇਰਲ ਨਾ ਕਰਦਾ, ਸੱਚੀ ਝੂਠੀ ਉਹ ਬਾਅਦ ਦੀ ਗੱਲ ਹੈ, ਇਹਦਾ ਮਤਲਬ ਫਿਰ ਜਗਮਨ ਸਮਰੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਸੀ ਹੋਣੀ। ਇਹ ਜਿਹੜਾ cripto currency ਵਾਲਾ ਜਿਹੜਾ ਰੈਕਟ ਵਾ, ਇਹ ਕੋਈ ਇੱਥੇ ਅੱਜ ਨਵਾਂ ਚੱਲਦਾ ਪਿਆ? ਇਹ ਅਕਤੂਬਰ ਮਹੀਨੇ ਚੱਲਿਆ, ਇਹ ਤੇ ਪਤਾ ਨਹੀਂ ਕਦੋਂ ਦਾ ਚੱਲਦਾ ਪਿਆ ਹੈਗਾ। ਇਸ ਤੋਂ ਇਲਾਵਾ ਜਗਮਨ ਸਮਰਾ ਤਾਂ ਹੋਰ ਵੀ ਕੇਸਾਂ ਦੇ ਵਿੱਚ ਪੰਜਾਬ ਦੀ ਪੁਲਿਸ ਨੂੰ ਲੋੜੀਂਦਾ, ਤਾਂ ਪਹਿਲਾਂ ਕਾਰਵਾਈ ਕਿਉਂ ਨਾ ਹੋਈ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਇਹਦਾ ਮਤਲਬ ਕੁਝ ਇਦਾਂ ਦਾ ਬਣਿਆ ਕਿ ਜਿੰਨਾ ਚਿਰ ਜਿਹੜਾ ਕੋਈ ਦੋਸ਼ੀ ਸਾਨੂੰ ਵਾਂਟਡ ਹੈ ਭਈ ਉਹ ਭਾਵੇਂ ਜੋ ਮਰਜ਼ੀ ਕਰੀ ਚੱਲੇ, ਭਾਵੇਂ ਜਿੱਦਾਂ ਦਾ ਮਰਜ਼ੀ ਰੈਕਟ ਚਲਾਵੇ ਆ, cripto currency ਆ ਜਾਂ ਕੋਈ ਹੋਰ, ਜਿਹੜੇ ਲੋਕ ਹੱਡ ਭੰਨਵੀਂ ਮਿਹਨਤ ਕਰਦੇ ਆ ਔਰ ਮਿਹਨਤ ਕਰਨ ਤੋਂ ਬਾਅਦ ਫਿਰ ਸੋਚਦੇ ਆ ਕਿ ਆਪਾਂ ਜੇ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਉਂਦੇ ਆ ਤਾਂ ਸਾਨੂੰ ਵਿਆਜ ਘੱਟ ਮਿਲਦਾ, ਜੇ ਆਪਾਂ ਪੈਸੇ ਕਿਧਰੇ ਹੋਰ ਇਨਵੈਸਟ ਕਰ ਦਈਏ ਤਾਂ ਸ਼ਾਇਦ ਸਾਨੂੰ ਵਧੇਰੇ ਮੁਨਾਫਾ ਹੋ ਜਾਵੇ। ਸੋ ਬਹੁਤ ਸਾਰੇ ਲੋਕ ਇਦਾਂ ਦੇ ਰੈਕਟ ਚਲਾਉਂਦੇ ਹੈਗੇ ਆ, ਜਿਨ੍ਹਾਂ ਦੇ ਝਾਂਸੇ ਦੇ ਵਿੱਚ ਬਹੁਤ ਸਾਰੇ ਲੋਕ ਫਸ ਵੀ ਜਾਂਦੇ ਆ, ਉਹ ਕਈ ਵਾਰ ਛਿੱਲ ਵੀ ਲਹਾ ਲੈਂਦੇ ਆ। ਪਰ ਸਾਈਬਰ ਕ੍ਰਾਈਮ ਸੈੱਲ ਹੋ ਗਿਆ ਔਰ punjab ਦੀ ਪੁਲਿਸ ਹੋ ਗਈ, punjab sarkar ਹੋ ਗਈ ਜਾਂ ਜਿਹੜੀਆਂ ਹੋਰ ਏਜੰਸੀਆਂ ਹੁੰਦੀਆਂ ਨੇ, ਉਹਨਾਂ ਨੇ ਇਹ ਸਾਰੇ ਕਾਸੇ ਤੇ ਨਜ਼ਰ ਰੱਖਣੀ ਹੁੰਦੀ ਹੈ ਵੀ ਕੌਣ ਲੋਕ ਹੈਗੇ ਨੇ ਜਿਹੜੇ ਇਸ ਕਿਸਮ ਦੇ ਰੈਕਟ ਚਲਾਉਂਦੇ ਆ ਔਰ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ। ਇਹ ਗੱਲ ਵੱਖਰੀ ਹੈ ਕਿ ਜਿਹੜੇ ਲੋਕ ਜਾਲ ਦੇ ਵਿੱਚ ਫਸਦੇ ਆ ਉਹਨਾਂ ਨੂੰ ਵੀ ਜਾਗਰੂਕ ਰਹਿਣਾ ਚਾਹੀਦਾ, ਪਰ ਗੱਲ ਇਹ ਹੈ ਭਈ ਜੇ ਉਹ ਜਾਗਰੂਕ ਨਹੀਂ ਹੈਗੇ, ਜਿਹੜਾ ਫਸਾਉਂਦਾ ਹੈਗਾ ਉਹਨਾਂ ਨੂੰ, ਉਹਨਾਂ ਦੇ ਖਿਲਾਫ ਤਾਂ ਵੱਡੀ ਢੁਕਵੀਂ ਕਾਰਵਾਈ ਹੋਣੀ ਚਾਹੀਦੀ ਹੋਈ ਆ ਨਾ, ਵੀ ਉਹ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਨ ਦੇ ਯਤਨ ਕਰਦਾ ਹੈਗਾ ਔਰ ਜਿਹੜੇ ਗੁੰਮਰਾਹ ਹੋ ਜਾਂਦੇ ਆ ਉਹਨਾਂ ਨੂੰ ਫਿਰ ਕਈ ਵਾਰੀ ਆਪਾਂ ਜਾਂ ਅਗਲੇ ਆਪ ਵੀ ਆਪਣੇ ਮਨ ਨੂੰ ਇਦਾਂ ਦੀ ਤਸੱਲੀ ਦੇ ਲੈਂਦੇ ਆ ਵੀ ਚਲੋ ਕੁਛ ਕਸੂਰ ਮੇਰਾ ਵੀ ਸੀਗਾ ਜੀ, ਮੈਂ ਵੀ ਜਰਾ ਕੁ ਐਵੇਂ ਲੋਭ ਲਾਲਚ ਦੇ ਵਿੱਚ ਆ ਗਿਆ। ਸੋ ਇਸ ਤਰੀਕੇ ਦੇ ਨਾਲ ਇਹ ਰੈਕਟ, ਮੇਰੇ ਕਹਿਣ ਦਾ ਭਾਵ ਹੈਗਾ ਕਿ ਚੱਲਦੇ ਆ। ਜਦੋਂ ਉਹ ਚੱਲਦੇ ਆ, ਲੰਬਾ ਸਮਾਂ ਚੱਲਦੇ ਆ। ਇਹ ਕੋਈ ਇਹ ਨਹੀਂ ਹੈਗਾ ਕੋਈ ਹਫ਼ਤੇ ਦੇ ਵਿੱਚ ਕੋਈ ਚਲਾ ਕੇ ਤੇ ਲੋਕਾਂ ਦੀਆਂ ਜੇਬਾਂ ਖਾਲੀ ਕਰਕੇ ਤੇ ਤੁਰਦਾ ਬਣਦਾ, ਇਦਾਂ ਨਹੀਂ ਹੈਗਾ ਪੰਡਾ ਬੰਨ ਕੇ ਵੀ ਇੱਕ ਦਿਨ ਦੇ ਵਿੱਚ ਹੀ ਅਗਲਾ ਤੁਰ ਗਿਆ। ਕਈ ਕਈ ਮਹੀਨੇ ਹੀ ਨਹੀਂ, ਕਈ ਕਈ ਸਾਲਾਂ ਤੱਕ ਵੀ ਇਦਾਂ ਦੇ ਰੈਕਟ ਚੱਲਦੇ ਆ। ਔਰ ਜਦੋਂ ਚੱਲਦੇ ਆ, ਹੁਣ ਉਸ ਵੇਲੇ ਕਾਰਵਾਈ ਨਹੀਂ ਹੁੰਦੀ, ਜਦੋਂ ਅਗਲਾ ਜਿਨ੍ਹਾਂ ਦੀ ਮਿਹਰਬਾਨੀ ਦੇ ਨਾਲ ਚੱਲਦੇ ਆ, ਮੈਂ ਤਾਂ ਇਦਾਂ ਦੀ ਗੱਲ ਕਹਿ ਸਕਦਾ ਆ, ਹਕੂਮਤਾਂ ਕਹਿ ਲਓ, ਸਰਕਾਰਾਂ ਕਹਿ ਲਓ, ਮਿਲੀ ਭੁਗਤ ਕਹਿ ਲਓ। ਆ ਡੀਆਈਜੀ ਭੁੱਲਰ ਸਾਹਿਬ ਫੜੇ ਗਏ ਆ ਨਾ, ਦਿੱਲੀ ਵਾਲਿਆਂ ਨੇ ਫੜਿਆ, ਸੀਬੀਆਈ ਨੇ ਆਣ ਕੇ ਕਾਬੂ ਕੀਤਾ ਉਹਨਾਂ ਨੂੰ, ਇੱਥੋਂ ਵਾਲਿਆਂ ਨੇ ਕਿਉਂ ਨਹੀਂ ਫੜਿਆ? ਉਦੋਂ ਵੀ ਇਹੀ ਗੱਲਾਂ ਹੁੰਦੀਆਂ ਰਹੀਆਂ ਨਾ ਵੀ ਮਿਲੀ ਭੁਗਤ ਦੇ ਨਾਲ ਸਾਰਾ ਕੁਝ ਚੱਲਦਾ ਆ। ਜਦੋਂ ਮਿਲੀ ਭੁਗਤ ਤੋਂ ਅਲੱਗਾ ਹੋ ਜਾਵੇ ਕੰਮ, ਜਾਂ ਮਿਲੀ ਭੁਗਤ ਦੇ ਨਾਲ ਜੇ ਕੋਈ ਕੁਝ ਕਰਨ ਡਏ ਹੋਣ, ਤਾਂ ਉਹ ਫਿਰ ਜੇ ਉਹਨਾਂ ਵਿੱਚੋਂ ਕੋਈ ਅਗਲੇ ਦੀ ਕੋਈ ਵੀਡੀਓ ਬਣਾ ਕੇ ਇਦਾਂ ਵਾਇਰਲ ਕਰਨ ਲੱਗ ਪਵੇ, ਅਸਲੀ ਹੈ ਜਾਂ ਨਕਲੀ ਹੈ ਉਹ ਬਾਅਦ ਦੀ ਗੱਲ ਹੈਗੀ ਆ। ਮੈਂ ਤੇ ਮਿਲੀ ਭੁਗਤ ਹੀ ਕਹੂੰਗਾ, ਕਿਉਂਕਿ ਪਹਿਲਾਂ ਕਿਉਂ ਨਾ ਕੀਤਾ? ਆਪਾਂ ਤੇ ਭਗਵੰਤ ਮਾਨ ਹੋਰਾਂ ਨੂੰ ਵੀ ਕਹਿਣਾ ਚਾਹੁੰਦੇ ਆ, ਅਸੀਂ ਤੇ punjab ਦੀ ਪੁਲਿਸ ਦੇ ਕੋਲੋਂ ਵੀ ਇਹ ਸਵਾਲ ਪੁੱਛਣਾ ਚਾਹੁੰਦੇ ਆ ਵੀ ਇਹ ਜਿਹੜਾ ਮੁਕੱਦਮਾ ਬੀਤੀ ਕੱਲ੍ਹ ਦਰਜ ਕੀਤਾ ਗਿਆ, look out notice ਜਿਹੜਾ ਹੁਣ ਜਾਰੀ ਕੀਤਾ ਜਾ ਰਿਹਾ ਹੈਗਾ, ਇਹ ਪਹਿਲਾਂ ਕਿਉਂ ਨਾ ਹੋਇਆ? ਇਹ ਇੱਕ ਬਹੁਤ ਵੱਡਾ ਸਵਾਲ ਹੈਗਾ। ਇਹ ਇਕੱਲਾ ਇਹ ਹੀ ਨਹੀਂ ਹੈਗਾ, ਤੁਸੀਂ ਪਿੱਛੇ ਝਾਤ ਮਾਰ ਕੇ ਵੇਖ ਲਓ, ਮੈਂ ਭੁੱਲਰ ਹੋਰਾਂ ਦੀ ਗੱਲ ਕਰ ਬੈਠਾ ਪਹਿਲਾਂ। ਇਸ ਤੋਂ ਇਲਾਵਾ ਤੁਹਾਨੂੰ ਯਾਦ ਹੋਊਗਾ ਪਿੱਛੇ ਜੇ ਪਠਾਨ ਮਾਜਰਾ, ਇਹਨਾਂ ਦੀ ਪਾਰਟੀ ਦੇ ਹੀ ਆਗੂ ਹੈਗੇ ਆ, ਇਹਨਾਂ ਦੀ ਪਾਰਟੀ ਦਾ ਹੀ ਇੱਕ ਵਿਧਾਇਕ ਹੋਵੇ, ਆਪਣੀ ਹੀ ਪਾਰਟੀ ਦੇ ਉੱਪਰ ਜੇ ਉਹ ਦੋਸ਼ ਲਾ ਦੇਵੇ ਵੀ ਹੜ੍ਹ ਆਏ ਹੋਏ ਆ, ਇਹਨਾਂ ਦਾ ਚਹੇਤਾ ਅਫਸਰ ਵੀ ਉਹਦੇ ਵਿੱਚ ਕੋਈ ਅਣਗਹਿਲੀ ਸੀਗੀ, ਉਹਦੀ ਅਣਗਹਿਲੀ ਦੀ ਵਜ੍ਹਾ ਕਰਕੇ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ, ਤਾਂ ਬਸ ਉਹਦੇ ਖਿਲਾਫ ਵੀ ਫਿਰ ਕਾਰਵਾਈ, ਪੁਰਾਣਾ ਕੇਸ ਕੱਢ ਕੇ ਲਿਆਂਦਾ ਜਾਂਦਾ ਵੀ ਇਹਨੇ ਇੰਨੇ ਕੁ ਸਾਲ ਪਹਿਲਾਂ ਜੀ ਇੱਕ ਜਨਾਨੀ ਸੀਗੀ ਜੀ, ਉਸ ਜਨਾਨੀ ਦੇ ਨਾਲ ਜੇ ਤੇ ਵੋ। ਹੁਣ ਗੱਲ ਇਹ ਆ ਵੀ ਜਿਹੜਾ ਪਹਿਲਾਂ ਜਨਾਨੀ ਦੇ ਨਾਲ ਜੋ ਵੀ ਕੁਝ ਸੀਗਾ, ਉਹ ਤਾਂ ਕੇਸ ਪਹਿਲਾਂ ਵੀ ਸੀਗਾ, ਉਹ ਇੱਕਦਮ ਇੱਕ ਦਿਨ ਪਹਿਲਾਂ ਹੀ ਕਿੱਦਾਂ ਹੋ ਗਿਆ ਜੀ ਉਹ? ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਉਦਾਹਰਣਾਂ ਦਿੱਤੀਆਂ ਜਾ ਸਕਦੀਆਂ ਨੇ। ਔਰ ਪਠਾਨ ਮਾਜਰੇ ਹੋਰੀ ਉਸ ਤੋਂ ਬਾਅਦ ਅਰੈਸਟ ਵੀ ਕਰ ਲਏ ਜਾਂਦੇ ਹੈਗੇ ਆ, ਉਸ ਤੋਂ ਬਾਅਦ ਫਿਰ ਅਗਲਾ ਭੱਜਣ ਦੇ ਵਿੱਚ ਕਾਮਯਾਬੀ ਹੋ ਜਾਂਦਾ। ਪਰ ਪਠਾਨ ਮਾਜਰੇ ਹੋਰਾਂ ਨੇ ਬਾਅਦ 'ਚ ਇਹ ਗੱਲ ਆਖੀ ਸੀ, ਕਹਿੰਦੇ ਕਿ ਮੈਂ ਭੱਜਿਆ ਇਸ ਕਰਕੇ ਆ, ਮੈਂ ਬਚ ਗਿਆ ਹੈਗਾ, ਮੈਂ ਜਿਉਂਦਾ ਆ, ਮੈਨੂੰ ਸ਼ੱਕ ਸੀ ਕਿ ਇਹ ਮੇਰਾ ਫੇਕ ਐਨਕਾਊਂਟਰ ਕਰ ਸਕਦੇ ਸੀਗੇ। ਹੁਣ ਤੁਸੀਂ ਸੋਚ ਕੇ ਵੇਖੋ, ਜਦੋਂ ਤੇ ਐਦਾਂ ਹੈਗਾ ਸਾਰਾ ਕੁਝ ਠੀਕ ਠਾਕ ਚੱਲੀ ਜਾਣ ਡਿਆ ਆ, ਉਦੋਂ ਤੱਕ ਤੇ ਇਹਦਾ ਮਤਲਬ ਤੇ ਇਹੀ ਬਣਦਾ ਨਾ ਵੀ ਠੀਕ ਠਾਕ ਆ ਉਦੋਂ ਤੱਕ ਸਾਰਾ ਕੁਝ, ਵੀ ਜੇ ਕੋਈ ਆਪਣੀ ਹੀ ਧਿਰ ਦੇ ਖਿਲਾਫ ਕੋਈ ਦੋਸ਼ ਲਾ ਦੇਵੇ ਤਾਂ ਫਿਰ ਕੋਈ ਜਨਾਨੀ ਵਾਲਾ ਕੇਸ ਕੱਢ ਕੇ ਲੈ ਆਓ। ਇਹਦਾ ਮਤਲਬ ਜਨਾਨੀ ਵਾਲਾ ਮਾਮਲਾ ਸੀਗਾ, ਪਹਿਲਾਂ ਤੋਂ ਸੀਗਾ ਹੀ। ਇਹਦਾ ਮਤਲਬ ਫਿਰ ਉਸ ਜਨਾਨੀ ਨੂੰ ਇਨਸਾਫ ਨਹੀਂ ਸੀ ਮਿਲਣਾ, ਇਹੀ ਮਤਲਬ ਬਣਿਆ। ਆਪਾਂ ਉਦਣ ਵੀ ਗੱਲਬਾਤ ਕੀਤੀ ਸੀਗੀ ਵੀ ਜੇ ਪਠਾਨ ਮਾਜਰੇ ਹੋਰੀ ਇਹਨਾਂ ਦੀ ਪਾਰਟੀ ਦੇ ਕੋਈ ਚਹੇਤੇ ਅਫਸਰ ਦੇ ਖਿਲਾਫ ਗੱਲ ਨਾ ਬੋਲਦੇ ਕੋਈ ਵੀ ਆਪਣੀ ਜ਼ੁਬਾਨ ਦੇ ਰਾਹੀਂ, ਇਹਦਾ ਮਤਲਬ ਫਿਰ ਉਸ ਜਨਾਨੀ ਨੂੰ ਇਨਸਾਫ ਨਹੀਂ ਸੀ ਮਿਲਣਾ। ਕਈ ਵਰਿਆਂ ਤੋਂ ਧੱਕੇ ਖਾਣ ਡਈ ਸੀਗੀ, ਇਹਦਾ ਮਤਲਬ ਜਨਾਨੀ ਉਹ। ਹੱਦ ਹੋ ਗਈ ਆ, ਸੋਚ ਕੇ ਦੇਖੋ ਤੁਸੀਂ। ਇਦਾਂ ਹੀ ਆ ਜਗਮਨ ਸਮਰਾ ਵਾਲਾ ਜਿਹੜਾ ਮਾਮਲਾ ਹੈਗਾ। ਜੇ ਜਗਮਨ ਸਮਰਾ, ਦੇਖੋ ਆਪਾਂ ਬਹੁਤ ਜ਼ਿਆਦਾ ਬਰੀਕੀ ਵਿੱਚ ਨਹੀਂ ਜਾਣਦੇ ਹੈਗੇ, ਦੇਖੋ ਜਗਮਨ ਸਮਰਾ ਆਪ ਵੀ ਇਹ ਗੱਲ ਕਹਿ ਚੁੱਕਾ ਕਿ 2022 ਦੇ ਵਿੱਚ ਮੈਂ ਫਰੀਦਕੋਟ ਦੀ ਜੇਲ੍ਹ ਦੇ ਵਿੱਚੋਂ ਭੱਜਿਆ ਸੀਗਾ, ਤੋ ਉਸ ਮਾਮਲੇ ਦੇ ਵਿੱਚ ਵੀ ਉਹ ਹੈਗਾ, ਲੋੜੀਂਦਾ ਵੀ ਹੈਗਾ ਆ। 2022, 3 ਸਾਲ ਹੋ ਚੁੱਕੇ ਆ। ਸੋ 3 ਸਾਲ cripto currency ਆ ਜਿਹੜੀ ਹੁਣ ਤਿਆਰੀ ਹੋ ਰਹੀ ਹੈ ਕਿ canada ਤੋਂ ਵਾਪਸ ਇੱਥੇ punjab ਮੰਗਵਾ ਲਿਆ ਜਾਵੇ, ਇਹ ਜਿਹੜੀਆਂ ਤਿਆਰੀਆਂ ਨੇ ਪਹਿਲਾਂ ਕਿਉਂ ਨਹੀਂ ਹੁੰਦੀਆਂ? ਜਦੋਂ ਪਹਿਲਾਂ ਨਹੀਂ ਹੁੰਦੀਆਂ, ਉਸ ਵੇਲੇ ਫਿਰ punjab ਦੀ ਸਰਕਾਰ ਅਤੇ ਇੱਥੋਂ ਦਾ ਪ੍ਰਸ਼ਾਸਨ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਖੜਾ ਹੁੰਦਾ ਹੈ ਔਰ punjab ਦੇ ਲੋਕਾਂ ਨੂੰ ਉਹਨਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖਿਲਾਰਨਾ ਚਾਹੀਦਾ ਵੀ ਹੈ ਕਿ ਦੇਖੋ ਜਦੋਂ ਤੁਹਾਡੀ ਬਣੀ ਆ, ਇਹਦਾ ਮਤਲਬ ਉਦੋਂ ਠੀਕ ਠਾਕ ਆ, ਉਦੋਂ ਲੁੱਟ ਵੀ ਕਰੀ ਚੱਲੋ। ਜੇ ਇਦਾਂ ਹੀ ਆ, ਜੇ cripto currency ਵਾਲਾ ਮਾਮਲਾ ਜਿਹੜਾ ਹੈਗਾ ਉਹਦੇ ਵਿੱਚ ਸੱਚਮੁੱਚ ਜੇ ਕੋਈ ਭਾਗੀਦਾਰੀ ਹੈ, ਜੇ ਸੱਚਮੁੱਚ ਉਹਦੇ ਵਿੱਚ ਜਗਮਨ ਸਮਰਾ ਦੋਸ਼ੀ ਹੈ, ਸਮਾਂ ਦੱਸੂਗਾ ਆਉਂਦੇ ਸਮੇਂ ਦੇ ਵਿੱਚ, ਕੇਸ ਤੇ ਦਰਜ ਹੋ ਚੁੱਕਾ ਹੈਗਾ ਆ। ਜੇ ਸੱਚਮੁੱਚ ਉਹ ਉਸ ਕੇਸ ਦੇ ਵਿੱਚ ਇਨਵੋਲਵ ਹੈ, ਜੇ ਉਹਨੇ ਸੱਚਮੁੱਚ ਕੋਈ ਇਦਾਂ ਦਾ ਕ੍ਰਾਈਮ ਕੀਤਾ ਹੈ, ਤਾਂ ਫਿਰ ਪਹਿਲਾਂ ਕਿਉਂ ਨਹੀਂ? ਜਦੋਂ ਆ ਵੀਡੀਓ ਵਾਇਰਲ ਹੋ ਗਈ ਹੈ, ਸੱਚੀ ਹੈ ਜਾਂ ਝੂਠੀ ਆਪਾਂ ਨੂੰ ਨਹੀਂ ਪਤਾ ਹੈਗਾ ਇਹਦੇ ਬਾਰੇ, ਉਸ ਤੋਂ ਬਾਅਦ ਹੀ ਕਿਉਂ? ਮਤਲਬ ਇਹਦਾ ਮਤਲਬ ਇਹ ਬਣਿਆ ਕਿ ਆਪਾਂ ਜੇ ਤਾਂ ਤੁਸੀਂ ਚੁੱਪ ਰਹਿੰਦੇ ਆ, ਫੇਰ ਤੁਸੀਂ ਕਰੀ ਚਲੋ ਜੋ ਮਰਜ਼ੀ, ਠੱਗੀ ਵੀ ਕਰੀ ਚਲੋ, ਚਾਹੇ ਜੇਲ੍ਹ ਚੋਂ ਵੀ ਭੱਜ ਜਾਓ ਚਾਹੇ, ਫੇਰ ਅਸੀਂ ਤੁਹਾਨੂੰ ਨਹੀਂ ਫੜਦੇ ਹੈਗੇ, ਫੇਰ ਅਸੀਂ canada ਦੀ ਸਰਕਾਰ ਨਾਲ ਗੱਲ ਨਹੀਂ ਕਰਦੇ ਕਿ ਇਹਨੂੰ ਵਾਪਸ ਭੇਜੋ। ਜੇ ਤੂੰ ਮੇਰੇ ਖਿਲਾਫ ਕੋਈ ਗੱਲਬਾਤ ਕੀਤੀ ਤੇ ਫਿਰ ਮੈਂ ਗੁੱਸਾ ਕਰ ਜਾਊਂਗਾ। ਆਹੀ ਮਤਲਬ ਬਣਿਆ ਫਿਰ ਇਹਦਾ।
ਔਰ ਬਣਿਆ ਨਹੀਂ, ਬਣਾਤਾ ਅਗਲਿਆਂ ਨੇ। ਦੇਖੋ, ਮੈਂ ਤੁਹਾਨੂੰ ਦੋ ਉਦਾਹਰਣਾਂ ਬਿਲਕੁਲ ਤਾਜ਼ੀਆਂ ਤਾਜ਼ੀਆਂ ਦੇਤੀਆਂ, ਕਿਉਂਕਿ ਸਾਡੇ ਚੇਤਿਆਂ ਵਿੱਚ ਭੁੱਲ ਜਾਂਦਾ ਕਈ ਵਾਰੀ ਬਹੁਤ ਕੁਝ। ਤੁਸੀਂ ਪਿੱਛੇ ਜਾ ਕੇ ਵੇਖ ਲਿਓ, ਤੁਹਾਨੂੰ ਬਹੁਤ ਕੁਝ ਇਦਾਂ ਦਾ ਮਿਲੂਗਾ। ਕੱਲੀ ਇਸੇ ਸਰਕਾਰ ਦੀ ਗੱਲ ਨਹੀਂ ਹੈਗੀ ਜਿਹੜੀ ਇਸ ਵੇਲੇ punjab ਦੇ ਵਿੱਚ ਹੈ, ਇਸ ਤੋਂ ਤੁਸੀਂ ਪਿੱਛੇ ਵੀ ਚੱਲ ਜਾਓ, ਤਕਰੀਬਨ ਹਰੇਕ ਸਰਕਾਰ ਦੇ ਵਿੱਚ ਇਦਾਂ ਹੀ ਹੁੰਦਾ। ਜਦੋਂ ਬਣੀ ਹੈ ਉਦੋਂ ਵਾਹ ਭਲੀ, ਇਕੱਠੇ ਹੀ ਆਪਾਂ ਖਾਂਦੇ ਪੀਂਦੇ ਹਾਂ, ਜਦੋਂ ਨਹੀਂ ਬਣੀ ਉਦੋਂ ਫਿਰ ਬਸ ਆਪਾਂ ਸਭ ਕੁਝ ਹੀ ਕਰਦੇ ਹਾਂ, ਜੋ ਜੋ ਕੁਝ ਵੀ ਹੋ ਸਕਦਾ ਸਿਆਸੀ ਕਿਹੜਾ, ਕਿਉਂਕਿ ਅੱਜ ਅਸੀਂ ਸੱਤਾ ਦੇ ਵਿੱਚ ਹੈਗੇ ਹਾਂ। ਦੇਖੋ, ਸੱਤਾ ਕੱਲ੍ਹ ਨੂੰ ਕਿਸੇ ਹੋਰ ਦੇ ਹੱਥ ਆ ਜਾਊਗੀ, ਫਿਰ ਉਹ ਤੁਹਾਡੇ ਦੁਆਲੇ ਹੋ ਜਾਣਗੇ। ਪਰ ਜਿਹੜੇ ਆਮ ਲੋਕ ਹੈਗੇ ਆ ਉਹਨਾਂ ਦਾ ਕੀ ਕਸੂਰ ਆ? ਆਮ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੂੰਗਾ, ਜਦੋਂ ਤੁਸੀਂ ਵੋਟਾਂ ਪਾਉਣੀਆਂ ਹੁੰਦੀਆਂ ਨੇ, ਜਦੋਂ ਤੁਹਾਡੇ ਕੋਲੇ ਵੋਟਾਂ ਮੰਗਣ ਵਾਸਤੇ ਆਉਂਦੇ ਆ, ਉਸ ਵੇਲੇ ਇਹਨਾਂ ਨੂੰ ਇਹ ਸਵਾਲ ਜ਼ਰੂਰ ਕਰਿਆ ਕਰੋ ਕਿ ਭਾਈ ਤੁਸੀਂ ਉੱਪਰ ਤੇ ਆਹ ਕੁਛ ਕਰਦੇ ਰਹਿੰਦੇ ਹੋ, ਬਣੀ ਆ ਤਾਂ ਐ, ਐ ਆ ਤਾਂ ਐ, ਵੀ ਸਾਡਾ ਕੀ ਕਸੂਰ ਆ, ਦੱਸੋ ਤਾਂ ਸਹੀ। ਸੋ ਆਹ ਆ ਜੀ ਮੈਂ ਤੁਹਾਨੂੰ ਜਿਹੜੀ ਝਲਕ ਵਿਖਾਉਣੀ ਸੀ ਵੀ ਇਸ ਸਰਕਾਰ ਦੀ, ਜਿਸ ਸਰਕਾਰ ਦੀ ਛਤਰ ਛਾਇਆ ਦੇ ਹੇਠ, ਜਿਸ ਸਰਕਾਰ ਦੇ ਰਾਜ ਪ੍ਰਬੰਧ ਹੇਠਾਂ punjab ਦੇ ਲੋਕੋ ਤੁਸੀਂ ਆਪਣੀ ਜ਼ਿੰਦਗੀ ਬਸਰ ਕਰ ਰਹੇ ਹੋ। ਇਸ ਵੇਲੇ ਉਧਰ ਹਲਕਾ ਤਰਨਤਾਰਨ ਸਾਹਿਬ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਆ, 11 ਤਰੀਕ ਨੂੰ ਜ਼ਿਮਨੀ ਚੋਣ ਹੋਣੀ ਹੈ। ਦੇਖੋ, ਜੇ ਤਾਂ ਤੁਹਾਨੂੰ ਆਹ ਸਾਰਾ ਕੁਝ ਠੀਕ ਲੱਗਦਾ ਹੈ, ਜੇ ਤਾਂ ਪਸੰਦ ਆ ਸਾਰਾ ਕੁਝ ਵੀ ਆਹ ਠੀਕ ਆ, ਕੋਈ ਗੱਲ ਨਹੀਂ, ਜਿੱਦਾਂ ਹੈਗਾ ਰਾਜ ਪ੍ਰਬੰਧ ਇਹਨਾਂ ਦਾ, ਜਿੱਦਾਂ ਦੀ ਮੈਂ ਤੁਹਾਨੂੰ ਝਲਕ ਵਿਖਾ ਕੇ ਹਟਿਆ, ਵੀ ਫਿਰ ਤਾਂ ਐਂ ਕਰੀ ਚਲੋ, ਕੋਈ ਗੱਲ ਨਹੀਂ, DIG ਸਾਹਿਬ ਵੀ ਜਿੱਦਾਂ ਮਰਜ਼ੀ ਕਰੀ ਜਾਣ, ਘਰ ਭਰੀ ਜਾਣ, ਸੋਨਾ ਉਹਨਾਂ ਦੇ ਘਰੋਂ ਜਿੰਨਾ ਮਰਜ਼ੀ ਬਰਾਮਦ ਹੋ ਜਾਵੇ, ਕਰੋੜਾਂ ਰੁਪਈਏ ਬਰਾਮਦ ਹੋਣ, ਇੱਕ ਦਿਨ ਦੇ ਵਿੱਚ ਨਹੀਂ ਕੀਤੇ ਸੀਗੇ ਇਹ ਸਾਰਾ ਕੁਝ, ਕਿੰਨਾ ਸਮਾਂ ਲੱਗਦਾ ਹੈਗਾ। ਔਰ ਹੋਰ ਬਹੁਤ ਕੁਝ ਇੱਦਾਂ ਦਾ ਹੁੰਦਾ ਜਿਹੜਾ ਸਾਹਮਣੇ ਹਲੇ ਨਹੀਂ ਆਉਂਦਾ ਹੈਗਾ। ਦਿੱਲੀ ਵਾਲੇ ਆ ਕੇ ਕਾਬੂ ਕਰਦੇ ਆ, ਆਪ ਨਹੀਂ ਕਾਬੂ ਕਰਦੇ, ਇਹਦਾ ਮਤਲਬ ਮੇਰੇ ਚੱਲੀ ਜਾਂਦਾ ਸਾਰਾ ਕੁਝ। ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਹਲਕਾ ਤਰਨਤਾਰਨ ਸਾਹਿਬ ਇਲੈਕਸ਼ਨ ਹੋਣ ਡਈ ਆ ਜਿੱਥੇ, ਵੋਟਰਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜੇ ਤਾਂ ਭਾਈ ਤੁਹਾਨੂੰ ਇਹ ਸਾਰਾ ਕੁਝ ਪਸੰਦ ਹੈ, ਜੇ ਤਾਂ ਠੀਕ ਲੱਗਦਾ ਇੱਦਾਂ ਦਾ ਰਾਜ ਪ੍ਰਬੰਧ, ਫਿਰ ਤੁਸੀਂ ਦੁਬਾਰਾ ਫਿਰ ਵੋਟਾਂ ਇਹਨਾਂ ਨੂੰ ਹੀ ਪਾਇਓ, ਆਮ ਆਦਮੀ ਪਾਰਟੀ ਵਾਲੇ ਆਗੂ ਨੂੰ ਹੀ, ਜਿਹੜਾ ਵੀ ਉੱਥੋਂ ਇਹਨਾਂ ਦਾ ਕੈਂਡੀਡੇਟ ਹੈਗਾ, ਫਿਰ ਤੁਸੀਂ ਵੋਟ ਇਹਨਾਂ ਨੂੰ ਹੀ ਪਾਇਓ। ਤੇ ਜੇ ਤੁਹਾਨੂੰ ਇਸ ਕਿਸਮ ਦੇ ਰਾਜ ਪ੍ਰਬੰਧ ਨਹੀਂ ਪਸੰਦ ਤਾਂ ਫਿਰ ਤੁਸੀਂ ਨਜ਼ਰ ਘੁਮਾ ਲਿਓ ਜਰਾ ਇਹਨਾਂ ਤੋਂ ਜਿਹੜੇ ਪਹਿਲੇ ਰਾਜ ਕਰਕੇ ਗਏ ਆ ਉਹਨਾਂ ਵੱਲ, ਚਾਹੇ ਕਾਂਗਰਸ ਵਾਲੇ ਹੋਣ ਚਾਹੇ ਅਕਾਲੀ ਹੋਣ, ਉਹਨਾਂ ਵੱਲ ਨਿਗਾਹ ਮਾਰ ਕੇ ਵੇਖ ਲਿਓ। ਅੱਛਾ, ਜੇ ਤੁਹਾਨੂੰ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਵੀ ਤੁਹਾਨੂੰ ਇਹ ਪਤਾ ਲੱਗੇ ਕਿ ਚਿੱਟੇ ਤੋਂ ਲੈ ਕੇ, ਨਸ਼ਿਆਂ ਤੋਂ ਲੈ ਕੇ, ਨਸਲਕੁਸ਼ੀ ਤੋਂ ਲੈ ਕੇ, ਬੇਅਦਬੀਆਂ ਤੋਂ ਲੈ ਕੇ ਜਿਹੜੇ ਉਹਨਾਂ ਦੇ ਚਹੇਤੇ ਹੈ, ਜਿਨ੍ਹਾਂ ਨੇ ਇੱਥੋਂ ਦੇ ਲੋਕਾਂ ਦਾ ਘਾਣ ਕੀਤਾ, ਉਹਨਾਂ ਨੂੰ ਬਾਰ-ਬਾਰ ਅਫਸਰ ਲਾਉਂਦੇ ਰਹੇ ਹੈ, ਉਹ ਸਾਰਾ ਕੁਛ ਅੱਖਾਂ ਦੇ ਸਾਹਮਣੇ ਘੁਮਾ ਲਿਓ। ਜੇ ਉਸ ਕਿਸਮ ਦੇ ਲੋਕ ਵੀ ਤੁਹਾਨੂੰ ਪਸੰਦ ਨੇ ਤਾਂ ਫਿਰ ਉਹਨਾਂ ਨੂੰ ਭਾਈ ਦੁਬਾਰਾ ਵੋਟਾਂ ਪਾ ਕੇ ਤੁਸੀਂ ਜਿਤਾ ਦਿਓ ਹਲਕਾ ਤਰਨਤਾਰਨ ਸਾਹਿਬ ਤੋਂ। ਮੈਂ ਆਪ ਜੀ ਨੂੰ ਇੱਕ ਬੇਨਤੀ ਹੋਰ ਕਰਨੀ ਚਾਹੂੰਗਾ, ਇੱਕ ਉੱਥੇ ਨਵਾਂ ਕੈਂਡੀਡੇਟ ਵੀ ਹੈ ਔਰ ਉੱਥੇ ਕੁਝ ਆਜ਼ਾਦ ਉਮੀਦਵਾਰ ਵੀ ਹੈਗੇ ਆ। ਨਵਾਂ ਕੈਂਡੀਡੇਟ ਕੌਣ ਹੈ ਭਲਾ?
ਮਨਦੀਪ ਸਿੰਘ ਨੌਜਵਾਨ ਹੈ, ਗੁਰਸਿੱਖ ਹੈ, ਅੰਮ੍ਰਿਤਧਾਰੀ ਸਿੰਘ ਹੈ। ਉਹਦਾ ਭਰਾ ਸੰਦੀਪ ਸਿੰਘ ਸੰਨੀ ਜੇਲ੍ਹ ਦੇ ਅੰਦਰ ਬੰਦ ਹੈ। ਬਹੁਤ ਸਾਰੇ ਸੱਜਣ ਕਹਿਣਗੇ ਕਿ bhupinder singh sajjan ਕਹਿਣ ਲੱਗਾ ਕਿ ਉਹਨੂੰ ਵੋਟ ਪਾ ਦਿਓ। ਮੈਂ ਨਹੀਂ ਤੁਹਾਨੂੰ ਇਹ ਗੱਲ ਕਹਿਣ ਲੱਗਾ ਕਿ ਤੁਸੀਂ ਉਹਨੂੰ ਵੋਟ ਪਾ ਦਿਓ। ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜੇ ਤੁਹਾਨੂੰ ਪਹਿਲਿਆਂ ਵਿੱਚੋਂ ਕੋਈ ਪਸੰਦ ਵਾ, ਜਿਹੜੀ ਹੁਣ punjab ਦੇ ਵਿੱਚ ਸਰਕਾਰ ਹੈ ਉਹ ਤੁਹਾਨੂੰ ਪਸੰਦ ਹੈ, ਸ਼ੀਸ਼ਾ ਮੈਂ ਤੁਹਾਨੂੰ ਵਿਖਾ ਦਿੱਤਾ, ਇਸ ਕਿਸਮ ਦੇ ਲੋਕ ਪਸੰਦ ਨੇ, ਤਾਂ ਫਿਰ ਤੁਸੀਂ ਉਹਨਾਂ ਨੂੰ ਵੋਟ ਪਾ ਦਿਓ। ਤੇ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਵੀ ਉੱਥੋਂ ਇਲੈਕਸ਼ਨ ਲੜ ਰਿਹਾ। ਜੇ ਤੁਹਾਡੇ ਕੋਲ ਇਸ ਤੋਂ ਇਲਾਵਾ ਕੋਈ ਹੋਰ ਬਦਲ ਹੈ ਤਾਂ ਫਿਰ ਤੁਸੀਂ ਉਹਨੂੰ ਵੋਟ ਪਾ ਦਿਓ। ਜਾਂ ਫਿਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇੱਕ ਨਵਾਂ ਹੈ ਸ਼ਾਇਦ ਉਹ ਇੰਜ ਨਾ ਕਰੇ, ਉਹਨੂੰ ਵੋਟ ਪਾ ਦੇਣੀ ਚਾਹੀਦੀ ਹੈ? ਉਸ ਤੋਂ ਬਾਅਦ ਹੋ ਸਕਦਾ ਕਈਆਂ ਦੇ ਮਨ ਵਿੱਚ ਇਹ ਖਿਆਲ ਆਵੇ ਕਿ ਜੇ ਉਹ ਜਿੱਤ ਗਿਆ ਇਹਦਾ ਮਤਲਬ ਇਹ ਬਣਿਆ ਵੀ ਇੱਕ ਵਾਰੀ ਠੱਗੀ ਠੋਰੀ ਕਰਨ ਦਾ ਮੌਕਾ ਉਹਨੂੰ ਦੇ ਦਈਏ। ਹੋ ਸਕਦਾ ਤੁਹਾਡੇ ਮਨ ਵਿੱਚ ਇਹ ਸਵਾਲ ਆਵੇ। ਇਸ ਸਵਾਲ ਦਾ ਜਵਾਬ ਮੈਂ ਤੁਹਾਨੂੰ ਨਹੀਂ ਦੇਣਾ। ਦੇਖੋ, ਜਦੋਂ ਅਗਲਾ ਆਊਗਾ ਤਾਂ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਅਗਲਾ ਕੀ ਕਰੂੰਗਾ। ਜਾਂ ਫਿਰ ਇਸ ਤੋਂ ਇਲਾਵਾ punjab ਨੂੰ ਸੁਧਾਰਨ ਦੇ ਵਾਸਤੇ, punjab ਨੂੰ ਵਧੀਆ ਰਾਜ ਪ੍ਰਬੰਧ ਮਿਲ ਜਾਵੇ, ਉਹਦੇ ਵਾਸਤੇ ਕੋਈ ਹੋਰ ਚਾਰਾ ਹੋਵੇ, ਕੋਈ ਹੋਰ ਬਦਲ ਹੋਵੇ, ਤਾਂ ਫਿਰ ਉਹ ਕੋਈ ਚੁਣ ਲਓ। ਉਹ ਬਦਲ ਮੇਰੇ ਕੋਲ ਤਾਂ ਹੈਗਾ ਇੱਕ, ਦੱਸਣ ਵਾਸਤੇ ਆ ਕੇਵਲ। ਕੰਮ ਕਰਨਾ ਆਗੂਆਂ ਨੇ, ਕਰ ਵੀ ਰਹੇ ਆ punjab ਦੇ ਵਿੱਚ, ਲੰਬੇ ਸਮੇਂ ਤੋਂ ਕਰਦੇ ਪਏ ਆ। ਉਹ ਹੈਗਾ ਕਿ ਵੋਟ ਪੋਲਿਟਿਕਸ ਦੇ ਵਿੱਚੋਂ ਜੋ ਮੇਰਾ ਤਜਰਬਾ ਹੈਗਾ, ਜੋ ਮੈਨੂੰ ਲੱਗਦਾ ਹੈਗਾ, ਇਹਦੇ ਵਿੱਚੋਂ ਕੱਖ ਨਹੀਂ ਨਿਕਲਦਾ ਹੈਗਾ। ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਤੁਹਾਨੂੰ ਇਹ ਵਾਲਾ ਰਾਹ ਛੱਡ ਦੇਣਾ ਚਾਹੀਦਾ, ਤੁਹਾਨੂੰ ਇਹ ਪਲੇਟਫਾਰਮ ਜਿਹੜਾ ਖਾਲੀ ਛੱਡਣਾ ਚਾਹੀਦਾ। ਤੁਹਾਨੂੰ ਇਸ ਪਲੇਟਫਾਰਮ ਦੇ ਉੱਪਰ ਵੀ ਜ਼ਰੂਰ ਪਰਫਾਰਮੈਂਸ ਆਪਣੀ ਦਿਖਾਉਣੀ ਪਊਗੀ, ਤੁਹਾਨੂੰ ਆਪਣੀ ਖੇਤਰੀ ਪਾਰਟੀ ਨੂੰ ਵੀ ਮਜ਼ਬੂਤ ਜ਼ਰੂਰ ਕਰਨਾ ਪਊਗਾ। ਪਰ ਜਿਹਦੇ ਨਾਲ ਬਦਲਾਵ ਸਹੀ ਮਾਇਨੇ ਦੇ ਵਿੱਚ ਆਉਣਾ ਹੈਗਾ, ਜਿਸ ਕਿਸਮ ਦੇ ਰਾਜ ਪ੍ਰਬੰਧ ਸਹੀ ਮਾਇਨੇ ਦੇ ਵਿੱਚ ਇੱਥੇ ਆਉਣੇ ਆ, ਜਾਂ punjab ਦੇ ਵਿੱਚ ਕੋਈ ਇੱਦਾਂ ਦੀ ਧਿਰ, ਜਿੰਨਾ ਚਿਰ punjab ਆਜ਼ਾਦ ਨਹੀਂ ਹੁੰਦਾ, ਜਿੰਨਾ ਚਿਰ ਇੱਥੇ ਉੱਦਾਂ ਦੇ ਰਾਜ ਭਾਗ ਸਥਾਪਿਤ ਨਹੀਂ ਹੁੰਦੇ ਜਿੱਦਾਂ ਦੇ ਰਾਜ ਭਾਗ punjab ਨੂੰ ਚਾਹੀਦੇ ਹੈ। ਮੈਂ ਖਾਲਸਾ ਰਾਜ ਦੀ ਗੱਲ ਕਰਦਾ, ਮੈਂ ਸਿੱਖ ਰਾਜ ਦੀ ਗੱਲ ਕਰਦਾ, ਮੈਂ punjab ਦੀ ਖੁਦ ਮੁਖਤਿਆਰ ਦੀ ਗੱਲ ਕਰਦਾ, punjab ਦੇ ਕੋਲ ਆਪਣਾ ਰਾਜ ਹੋਵੇ, ਸ਼ੇਰੇ punjab Maharaja Ranjit Singh ji ਵਰਗੇ, ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਜੀ ਵਰਗੇ ਰਾਜ ਪ੍ਰਬੰਧ ਦੀ ਮੈਂ ਗੱਲ ਕਰਦਾ। ਜਿੰਨਾ ਚਿਰ ਉਹ ਸਾਰਾ ਕੁਝ ਨਹੀਂ ਹੁੰਦਾ ਹੈਗਾ, ਦੇਖੋ ਉਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਸੋ ਜਿੰਨਾ ਚਿਰ ਉਸ ਕਿਸਮ ਦੇ ਰਾਜ ਭਾਗ ਸਥਾਪਿਤ ਨਹੀਂ ਹੋ ਜਾਂਦੇ, ਓਨਾ ਚਿਰ ਜੋ ਕੁਝ ਹੈਗਾ ਮਾੜਾ ਮੋਟਾ ਉਹ ਤੇ ਕਰਨਾ ਹੀ ਪਊਗਾ ਨਾ। ਇੱਕ ਗੱਲ ਤੇ ਦੂਜੀ ਗੱਲ, ਇੱਕ ਇੱਦਾਂ ਦਾ punjab ਦੇ ਵਿੱਚ ਗਰੁੱਪ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੰਨਾ ਕੁ ਜ਼ਿਆਦਾ ਮਜ਼ਬੂਤ ਹੋਵੇ ਕਿ punjab ਦੇ ਵਿੱਚ ਸਰਕਾਰ ਭਾਵੇਂ ਜਿਹੜੀ ਮਰਜ਼ੀ ਪਾਰਟੀ ਦੀ ਬਣ ਜਾਏ, ਪਰ ਉਹ ਗਰੁੱਪ ਆਪਣੇ ਆਪ ਦੇ ਵਿੱਚ ਇੰਨਾ ਕੁ ਮਜ਼ਬੂਤ ਹੋਵੇ ਵੀ ਉਹ ਜਿਹੜੀ ਬਣੀ ਹੋਈ ਸਰਕਾਰ ਹੈ, punjab ਦੇ ਵਾਸਤੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਸ ਗਰੁੱਪ ਵੱਲੇ ਵੇਖੇ ਭਈ ਉਹ ਗਰੁੱਪ ਨੂੰ ਕੀ ਇਹ ਫੈਸਲਾ ਜਾਂ ਇਹ ਨੀਤੀ ਮਨਜ਼ੂਰ ਹੋਊ ਜਿਹੜੀ ਅਸੀਂ punjab ਦੇ ਵਾਸਤੇ ਘੜਨ ਲੱਗੇ ਹਾਂ। ਔਰ ਕੇਂਦਰ ਦੀ ਸਰਕਾਰ ਜੇ punjab ਦੀ ਸਰਕਾਰ ਦੇ ਕੋਲੋਂ ਅਖਤਿਆਰ ਬਹੁਤ ਸਾਰੇ ਖੋਹ ਰਹੀ ਹੈ, ਤਾਂ ਉਹ ਵੀ ਇਹ ਸੋਚੇ ਕਿ punjab ਦੇ ਵਿੱਚ ਕੇਵਲ ਲੋਕਾਂ ਵੱਲੋਂ ਚੁਣੀ ਹੋਈ ਵੋਟਾਂ ਦੇ ਨਾਲ ਸਰਕਾਰ ਹੀ ਨਹੀਂ ਹੈਗੀ, ਇੱਥੇ ਇੱਕ ਹੋਰ ਪ੍ਰੈਸ਼ਰ ਬਿਲਡ ਕਰਨ ਵਾਲੇ ਗਰੁੱਪ ਵਾਲੇ ਵੀ ਹੈਗੇ ਆ, ਵੀ ਆਪਾਂ ਉਹਨਾਂ ਵੱਲ ਵੀ ਵੇਖਣਾ ਪੈਣਾ ਸਾਨੂੰ। ਸੋ ਕੇਂਦਰ ਵਾਲੇ ਵੀ ਉਹਨਾਂ ਵੱਲ ਵੇਖਣ, ਇੱਦਾਂ ਦਾ ਇੱਕ ਗਰੁੱਪ ਇੱਥੇ ਮਜ਼ਬੂਤ ਹੋਣਾ ਬੇਹੱਦ ਜ਼ਰੂਰੀ ਹੈ। ਮੇਰਾ ਜੇ ਕੋਈ ਮੈਨੂੰ ਨਿੱਜੀ ਤੌਰ 'ਤੇ ਪੁੱਛੇ, ਮੇਰਾ ਤਾਂ ਇਸ ਗੱਲ ਦੇ ਵਿੱਚ ਜ਼ਿਆਦਾ ਵਿਸ਼ਵਾਸ ਹੈ, ਨਾ ਕਿ ਵੋਟ ਪੋਲੀਟਿਕਸ ਦੇ ਵਿੱਚ। ਪਰ ਹਾਂ, ਜੇ ਵੋਟ ਪੋਲੀਟਿਕਸ ਨੂੰ ਤੁਸੀਂ ਛੱਡ ਦੋਗੇ ਤਾਂ ਗੁਜ਼ਾਰਾ ਫਿਰ ਵੀ ਨਹੀਂ ਹੈਗਾ। ਉੱਥੇ ਵੀ ਤੁਹਾਨੂੰ ਮੁੱਖ ਜਿਹੜਾ ਧਿਆਨ ਹੈਗਾ ਉਹ ਉੱਧਰ ਹੀ ਰੱਖਣਾ ਪਊਗਾ। ਤੁਹਾਡੇ ਹੱਥ ਦੇ ਵਿੱਚ ਆਪਣੇ ਤੁਹਾਡੇ ਰਾਜ ਭਾਗ ਹੋਣ ਕਿ ਉਹ ਕਿਸੇ ਦੇ ਮੁਥਾਜ ਹੋਣਾ। ਪਰ ਜਿੰਨਾ ਚਿਰ ਉਹ ਨਹੀਂ ਹੈਗਾ ਸਾਰਾ ਕੁਝ, ਉਸ ਵੇਲੇ ਫਿਰ ਜਿੱਦਾਂ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ, ਧਰਤੀ ਵੀ ਚਾਹੀਦੀ ਆ, ਫਿਰ ਤੁਹਾਨੂੰ ਅਸਮਾਨ ਵੀ ਚਾਹੀਦਾ ਆ, ਵੀ ਸਾਰਾ ਕੁਝ ਹੀ ਚਾਹੀਦਾ ਆ ਫਿਰ। ਸੋ ਸਾਰੇ ਕਾਸੇ ਦੇ ਵਿੱਚ ਸਾਰਾ ਕੁਝ ਹੀ ਆਉਂਦਾ ਹੈਗਾ ਆ। ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀਗੀ ਕਿ ਇੱਥੇ ਦਾ ਭਾਈ ਸਿਸਟਮ ਇੱਦਾਂ ਦਾ ਹੈਗਾ ਆ ਵੀ ਜੇ ਤਾਂ ਸਾਰਾ ਕੁਝ ਠੀਕ ਠਾਕ ਆ ਫਿਰ ਤਾਂ ਹੈਗਾ ਠੀਕ। ਜਿੰਨਾ ਚਿਰ ਮੇਰੀ ਕਿਸੇ ਨੇ ਵੀਡੀਓ ਵਾਇਰਲ ਨਹੀਂ ਕੀਤੀ, ਝੂਠੀ ਚਾਹੇ ਸੱਚੀ, ਉਨਾ ਚਿਰ ਤੇ ਅਗਲਾ ਜੋ ਮਰਜ਼ੀ ਕਰੀ ਚੱਲੇ। ਪਰ ਜਿੱਦਣ ਭਾਈ ਤੁਸੀਂ ਮੇਰੀ ਵੀਡੀਓ ਵਾਇਰਲ ਕਰਤੀ, ਫਿਰ ਮੈਂ ਆਪਕੋ ਛੋੜੂੰਗਾ ਨਹੀਂ। ਇੱਦਾਂ ਦੇ ਹਾਲਾਤ ਵਾ ਇੱਥੇ। ਫੈਸਲਾ punjab ਦੇ ਲੋਕਾਂ ਨੇ ਕਰਨਾ ਕਿ ਇਸ ਕਿਸਮ ਦੇ ਰਾਜ ਪ੍ਰਬੰਧਾਂ ਵਾਲੇ ਲੋਕਾਂ ਨੂੰ ਆਪਣੇ ਸਿਰ ਦੇ ਉੱਪਰ ਬਹਾਈ ਰੱਖਣਾ ਜਾਂ ਉਹਨਾਂ ਨੂੰ ਸਿਰ ਤੋਂ ਲਾਹ ਕੇ ਕਹਿਣਾ ਕਿ ਭਾਈ ਸਤਿ ਸ਼੍ਰੀ ਅਕਾਲ ਜੀ, ਹੁਣ ਆਪ ਜੀ ਚੱਲਦੇ ਬਣੋ, ਹੁਣ ਕਿਸੇ ਹੋਰ ਨਵੇਂ ਨੂੰ ਮੂਹਰੇ ਆ ਲੈਣ ਦਿਓ। ਬਹੁਤ ਬਹੁਤ ਧੰਨਵਾਦ।